ਮੈਂ ਸਰਨਾ ਸਾਹਿਬ ਨੂੰ ਕਹਿਣਾ ਚਾਹੁੰਦਾ, ਕੁਛ ਤੇ ਸ਼ਰਮ ਕਰੋ। ਜ- ਆਪਣੇ ਉਮਰ ਦੇ ਆਖਰੀ ਪੜਾਅ 'ਚ ਤੁਸੀਂ ਜਾ ਕੇ ਅੱਜ ਇਸ ਕੰਮ ਤੇ ਆ ਗਏ ਹੋ ਕਿ ਤੁਹਾਡੀਆਂ ਜਿਹੜੀਆਂ ਨਸਲਾਂ ਨੇ ਉਹਨੂੰ ਵੀ ਜਿਹੜੀ ਇਹ ਸੰਗਤ ਮਾਫ ਨਾ ਕਰੇ। ਇਹੋ ਜਿਹੇ ਕੰਮ ਤੁਸੀਂ ਅੱਜ ਸ਼ੁਰੂ ਕਰਤੇ, ਸਿਰਫ ਤੇ ਸਿਰਫ ਕਮੇਟੀ ਨੂੰ, ਮੌਜੂਦਾ ਕਮੇਟੀ ਨੂੰ ਭੰਡਣ ਵਾਸਤੇ। ਹੋਰ ਇਹਨਾਂ ਕੋਲੋਂ ਕੋਈ ਟਾਰਗੇਟ ਕੁਝ ਨਹੀਂ ਹੈ। ਸਰਨਾ ਸਾਹਿਬ ਨੂੰ ਯਾਦ ਦਿਵਾਉਣਾ ਚਾਹੀਦਾ ਦੋ ਹਜ਼ਾਰ ਤੇਰਾਂ ਦਾ ਉਹ ਦਿਨ ਜਿਸ ਵਕਤ ਦਿੱਲੀ ਦੀ ਸੰਗਤ ਨੇ ਧੱਕੇ ਮਾਰ ਕੇ ਤੁਹਾਨੂੰ ਇਸ ਗੁਰੂ ਘਰ ਚੋਂ ਬਾਹਰ ਕੱਢਿਆ। ਦੇਖੋ, ਸਰਨਾ ਸਾਹਿਬ ਨੂੰ ਮੈਂ ਗਲਤ ਔਰ ਉਹ ਮੈਨੂੰ ਗਲਤ ਕਹਿ ਰਹੇ ਨੇ, ਇਹਦਾ ਸਾਬਤ ਕਰਨ ਵਾਸਤੇ ਤਿੰਨਾਂ ਨੂੰ ਬਿਠਾ ਲਓ। ਮਨਜੀਤ ਸਿੰਘ ਜੀ ਕੇ ਵੀ ਬਹਿ ਜਾਏ, ਮੈਂ ਵੀ ਬਹਿ ਜਾਂਦਾ, ਸਰਦਾਰ ਪਰਮਜੀਤ ਸਿੰਘ ਸਰਨਾ ਵੀ ਬਹਿ ਜਾਏ।
ਮੈਂ ਤਾਂ ਇਹ ਪੁੱਛਣਾ ਚਾਹੁੰਦਾ ਬਈ ਤੁਸੀਂ ਕਦੀ ਸਾਡੇ ਖਿਲਾਫ, ਮੇਰੇ ਟੈਨਿਓਰ ਦੇ ਖਿਲਾਫ ਇੱਕ ਪੈਸੇ ਦੀ ਰਵਾਦਾਰੀ ਕੋਈ ਕੱਢੀ ਹੈ? ਕੋਈ ਸੰਗਤ ਨੂੰ ਦੱਸੀ ਹੈ? ਸਿਵਾਏ ਝੂਠੇ ਬਿਆਨ ਤੋਂ ਇਲਾਵਾ ਕੁਝ ਵੀ ਨਹੀਂ। ਕਿਸੇ ਦਿੱਲੀ ਕਮੇਟੀ ਦੇ ਅਦਾਰਿਆਂ ਦੀ, ਗੁਰਦੁਆਰਿਆਂ ਦੀ, ਸਕੂਲਾਂ ਦੀ ਕੋਈ ਜਾਇਦਾਦ ਕਿਸੇ ਤਰ੍ਹਾਂ ਦੀ ਇੱਕ ਪੈਸੇ ਦੀ ਵੀ ਨਹੀਂ ਵੇਚੀ ਜਾਏਗੀ। ਇਹਨਾਂ ਨੇ ਦੱਬ ਕੇ ਮਾਲ ਖਾਧਾ, ਦੱਬ ਕੇ ਮਾਲ ਖਾਧਾ। ਉਹਦੇ ਚ ਹਿੰਮਤ ਹੈਗੀ, ਮੈਂ ਗੁਰਦੁਆਰਾ ਕਮੇਟੀ ਵਿੱਚ ਇਹਦੇ ਸਾਹਮਣੇ ਬੈਠ ਕੇ ਇਹਦੇ ਨਾਲ ਬਹਿਸ ਕਰਨ ਵਾਸਤੇ ਤਿਆਰ ਹਾਂ, ਪ੍ਰੈਸ ਕਾਨਫਰੰਸ। ਉਹ ਹਿੰਮਤ ਆਨੇ ਆਓ। ਪਰ ਸਭ ਤੋਂ ਪਹਿਲਾਂ ਸਰਸਾ, ਕਾਲਕਾ, ਕਾਹਲੋਂ, ਬਾਹਲੋਂ, ਇਹਨਾਂ ਸਭ ਦੀਆਂ ਜਾਇਦਾਦਾਂ ਜ਼ਬਤ ਹੋਣ।
ਦੇਖੋ, ਮੈਂ ਉਸ ਮੁੱਦੇ ਦੇ ਉੱਤੇ ਹੀ ਤੁਹਾਡੇ ਤੋਂ ਪਹਿਲੇ ਗੱਲ ਕਰ ਲਵਾਂ, ਕਿਉਂਕਿ ਇੱਕ ਅਹਿਮ ਇਸ਼ੂ ਹੈ ਔਰ ਅਸੀਂ ਵੇਟ ਕਰ ਰਹੇ ਸੀ ਕਿ ਜਦ ਤੱਕ ਕੋਰਟ ਦੇ ਆਰਡਰ ਸਾਡੇ ਸਾਹਮਣੇ ਨਾ ਆਉਣ, ਇਹ ਅਸੀਂ ਗੱਲ ਨਾ ਕਰੀਏ। ਔਰ ਦੋ ਤਰੀਕ ਨੂੰ ਜਿਹੜਾ ਕੋਰਟ ਦੇ ਵਿੱਚ ਜੱਜ ਸਾਹਿਬ ਨੇ ਕਾਰਵਾਈ ਕੀਤੀ ਆ, ਉਹ ਪਬਲਿਕ ਦੇ ਵਿੱਚ ਦੱਸਣੀ ਬੜੀ ਜ਼ਰੂਰੀ ਹੈ, ਕਿਉਂਕਿ ਬਹੁਤ ਜ਼ਿਆਦਾ ਝੂਠ ਔਰ ਫਰੇਬ ਜਿਹੜਾ ਹੈ ਸਰਦਾਰ ਮਨਜੀਤ ਸਿੰਘ ਜੀਕੇ, ਸਰਦਾਰ ਪਰਮਜੀਤ ਸਿੰਘ ਸਰਨਾ, ਇਹ ਲਗਾਤਾਰ ਲੋਕਾਂ ਦੇ ਵਿੱਚ ਫੈਲਾਉਂਦੇ ਆ ਰਹੇ ਹੈ। ਦੋ ਤਰੀਕ ਨੂੰ ਜੱਜ ਸਾਹਿਬ ਨੇ, ਕਿਉਂਕਿ ਸਾਡੀ ਇੱਥੇ ਆਰਡਰ ਹੋ ਰੱਖੇ ਸੀ, ਫੋਰੈਂਸਿਕ ਰਿਪੋਰਟ ਗਈ ਸੀ ਆਡੀਟਰ ਦੀ, ਔਰ ਜੱਜ ਸਾਹਿਬ ਨੇ ਆਡੀਟਰ ਨੂੰ ਜਦ ਪਤਾ ਪੁੱਛਿਆ ਕਿ ਵੀ ਉਹ ਕਿੱਥੇ ਹੈਗਾ, ਤੇ ਆਡੀਟਰ ਸੀ ਨਹੀਂ। ਆਡੀਟਰ ਨੂੰ ਆਨਲਾਈਨ ਲਿਆ ਗਿਆ, ਵਰਚੁਅਲ ਅਪੀਅਰੈਂਸ ਹੋਇਆ ਔਰ ਉੱਥੇ ਉਹਦੇ ਕੋਲੋਂ ਪੁੱਛਿਆ ਗਿਆ ਕਿ ਜਿਹੜੀਆਂ ਸਾਡੀ ਪ੍ਰਾਪਰਟੀਆਂ ਨੇ, ਕਿਉਂਕਿ ਉਹਦੇ ਉੱਤੇ ਬਾਰ-ਬਾਰ ਸ਼ਿਕੰਜਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹ ਪ੍ਰਾਪਰਟੀਆਂ ਗੁਰਦੁਆਰਾ ਸਾਹਿਬ ਦੀ ਕਿਸੇ ਤਰੀਕੇ ਅਟੈਚ ਕੀਤੀਆਂ ਜਾਣ। ਔਰ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਇਹ ਜਿਹੜੇ ਦੋਨੋਂ ਸੀਨੀਅਰ ਲੀਡਰ ਆਪਣੇ ਆਪ ਨੂੰ ਦਿੱਲੀ ਦੇ ਕਹਿੰਦੇ ਆ, ਸਰਦਾਰ ਪਰਮਜੀਤ ਸਿੰਘ ਸਰਨਾ ਔਰ ਸਰਦਾਰ ਮਨਜੀਤ ਸਿੰਘ ਜੀਕੇ, ਇਹਨਾਂ ਦੇ ਦੋਨਾਂ ਦੇ ਐਡਵੋਕੇਟ ਉੱਥੇ ਖੜੇ ਆ ਔਰ ਐਡਵੋਕੇਟ ਉੱਥੇ ਉਸ ਵਕਤ ਜਦ ਤੱਕ ਇਹ ਕੋਈ ਸਟਾਫ ਜਦ ਗੱਲ ਕਰ ਰਿਹਾ, ਕੋਈ ਅਪੋਜ਼ ਵਾਲੀ ਗੱਲ ਇਹਨਾਂ ਨੇ ਨਹੀਂ ਕੀਤੀ। ਜਦ ਐਡ ਉਹ ਆਡੀਟਰ ਨੇ ਆਨਲਾਈਨ ਆ ਕੇ ਆਪਣੀ ਜਿਹੜੀ ਲਿਸਟ ਸੀ, ਇਮੀਡੀਏਟਲੀ ਜਿਹੜੀ ਪ੍ਰਾਪਰਟੀ ਦੀ ਲਿਸਟ ਉਹਨੇ ਸਕੂਲਾਂ ਦੀ ਬਣਾਈ ਸੀ ਫੋਰੈਂਸਿਕ ਰਿਪੋਰਟ ਦੇ ਹਿਸਾਬ ਨਾਲ, ਉਹ ਜਦ ਕੋਰਟ 'ਚ ਸਬਮਿਟ ਕੀਤੀ ਤੇ ਦੋਵੇਂ ਇਸ ਤਰੀਕੇ ਦੇ ਨਾਲ ਬੋਲਣ ਲੱਗ ਪਏ ਜੀ ਕਿ ਇਹ ਜਿਹੜੀਆਂ ਪ੍ਰਾਪਰਟੀ ਦੀ ਲਿਸਟ ਗੁਰਦੁਆਰਾ ਕਮੇਟੀ ਦੀ ਵੀ ਵਿੱਚ ਇਨਵੋਲਵ ਕੀਤੀਆਂ ਜਾਣ। ਔਰ ਹੈਰਾਨੀ ਦੀ ਗੱਲ, ਜਿਹੜਾ ਪਰਮਜੀਤ ਸਿੰਘ ਸਰਨਾ ਦੇ ਵਕੀਲ ਹੈ ਤਨਮਯ ਮਹਿਤਾ, ਉਹਨਾਂ ਨੇ ਇੰਨਾ ਕੁ ਜ਼ੋਰ ਲਾਇਆ ਜੀ ਕਿ ਜੋ ਬੁੱਕ ਵੈਲਿਊ ਹੈ ਉਹ ਕਿਤਾਬਾਂ 'ਚ ਦਿਖਾਈ ਜਾਂਦੀ ਬੁੱਕ ਵੈਲਿਊ ਕੁਝ ਹੋਰ ਹੈ ਔਰ ਮਾਰਕੀਟ ਵੈਲਿਊ ਕੁਝ ਹੋਰ ਹੈ, ਇਹ ਮਾਰਕੀਟ ਵੈਲਿਊ ਦੇ ਹਿਸਾਬ ਦੇ ਨਾਲ ਇਹਦੀਆਂ ਕੀਮਤਾਂ ਲਗਵਾਈਆਂ ਜਾਣ। ਇਹਦੇ ਉੱਤੇ ਜ਼ੋਰ ਦੇ ਰਿਹਾ ਸਰਦਾਰ ਪਰਮਜੀਤ ਸਿੰਘ ਸਰਨਾ ਦਾ ਵਕੀਲ। ਔਰ ਸਰਦਾਰ ਪਰਮਜੀਤ ਸਿੰਘ ਸਰਨਾ ਆਪਣੇ ਆਪ ਨੂੰ ਦਾਅਵਾ ਠੋਕਦੇ ਕਿ ਅਸੀਂ ਗੁਰਦੁਆਰਾ ਕਮੇਟੀ ਦੇ ਕੋਈ ਜਾਇਦਾਦ ਨੂੰ ਇੱਧਰ ਨਹੀਂ ਜਾਣ ਦੇਵਾਂਗੇ। ਤੁਸੀਂ ਵੀਡੀਓ ਦੇਖੀ ਹੋਣੀ ਹੈ ਸਰਦਾਰ ਮਨਜੀਤ ਸਿੰਘ ਜੀਕੇ ਦੀ, ਕਿੰਨੀ ਉਹਨਾਂ ਨੇ ਜੇ ਆਪਣੀ ਤੇਜ਼ ਆਵਾਜ਼ ਦੇ ਵਿੱਚ ਕਿਹਾ ਜੀ ਸਾਡੇ ਨਾਲ ਕੁਝ ਵੀ ਹੋ ਜਾਏ ਅਸੀਂ ਇਹ ਜਿਹੜੀ ਇੱਕ ਇੰਚ ਵੀ ਗੁਰਦੁਆਰੇ ਦੀ ਜਗ੍ਹਾ ਦੇ ਦਿੱਤੀ ਜਾਏਗੀ। ਸਰਦਾਰ ਪਰਮਜੀਤ ਸਿੰਘ ਰਾਣਾ ਵੀ ਉਹਦੇ ਨਾਲ ਟੀਵੀ ਦੇ ਉੱਤੇ ਆਪਣਾ ਵੀਡੀਓ ਦੇ ਉੱਤੇ ਬੋਲਿਆ। ਮਗਰ ਮੈਂ ਬੜੀ ਹੈਰਾਨੀ ਤੇ ਪੁੱਛਦਾ ਕਿ ਜਿਸ ਵਕਤ ਇਹ ਗੱਲ ਹੋ ਰਹੀ ਸੀ, ਜੀਕੇ ਸਾਹਿਬ ਤੁਹਾਡਾ ਤਾਂ ਵਕੀਲ ਉੱਥੇ ਖੜਾ ਸੀ, ਉਹਦੀ ਪ੍ਰੈਜ਼ੈਂਸ ਕੋਰਟ ਦੇ ਵਿੱਚ ਹੈਗੀ ਹੈ ਕਿ ਇਹ ਤੁਹਾਡਾ ਵਕੀਲ ਜਿਹੜਾ ਹੈ ਉਹ ਜੀਕੇ ਸਾਹਿਬ ਲਈ ਇੱਥੇ ਪ੍ਰੈਜ਼ੈਂਟ ਹੋ ਰਿਹਾ, ਤੇ ਤੁਹਾਡੇ ਵਕੀਲ ਨੇ ਉਸ ਦਿਨ ਉਹ ਕਿਉਂ ਨਹੀਂ ਬੋਲਿਆ ਕਿ ਅਸੀਂ ਇੱਕ ਇੰਚ ਵੀ ਜਗ੍ਹਾ ਨਹੀਂ ਜਾਣ ਦਿਆਂਗੇ ਜੀ, ਇਹ ਗੁਰਦੁਆਰਿਆਂ ਦੀ ਜਗ੍ਹਾ ਨਹੀਂ ਆ ਸਕਦੀ ਹੈ, ਸਕੂਲਾਂ ਦੀ ਜਗ੍ਹਾ ਨਹੀਂ ਆ ਸਕਦੀ। ਸਾਡੇ ਵਕੀਲ ਸਾਹਿਬ ਨੇ ਇਹਨੂੰ ਜਦ ਅਪੋਜ਼ ਕੀਤਾ, ਮਗਰ ਲਗਾਤਾਰ ਸਰਨਾ ਸਾਹਿਬ ਦੇ ਵਕੀਲ ਨੇ ਇਹਦੇ ਉੱਤੇ ਇਨਸਿਸਟ ਕੀਤਾ ਕਿ ਜੀ ਇਹਦੀ ਮਾਰਕੀਟ ਵੈਲਿਊ ਲਗਵਾਈ ਜਾਏ। ਮਤਲਬ ਇੱਕ ਹੱਦ ਹੋਰ ਅੱਗੇ ਜਾ ਕੇ ਜਿਸ ਤਰੀਕੇ ਦੇ ਨਾਲ ਅਪੋਜ਼ ਕੀਤਾ, ਔਰ ਇਹ ਅੱਜ ਆਪਣੇ ਆਪ ਨੂੰ ਜਿਹੜੀ ਗੱਲ ਕਰਦੇ ਪਏ ਨੇ। ਔਰ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ ਅੱਠ ਨੰਬਰ ਪੁਆਇੰਟ ਤੇ, It is pointed out by Mister Mohit Mathur, senior counsel appearing for the petitioner, that the list of the properties which was re- requisitioned as evident from the forensic report were only immovable properties of G H P S. There is still, still no visibility of the list of the properties owned by D S G M C. ਇਹ ਮੋਹਿਤ ਮਾਥੁਰ ਜਿਹੜਾ ਸਟਾਫ ਵੱਲੋਂ ਖੜਾ ਹੋਇਆ ਸੀਨੀਅਰ ਲਾਇਰ, ਇਹ ਉਹਦੇ ਬਾਰੇ ਲਿਖਿਆ ਗਿਆ। ਔਰ ਉਸ ਤੋਂ ਥੱਲੇ ਫਿਰ ਜਿਹੜੀ ਸਾਡੇ ਵਕੀਲਾਂ ਨੇ ਆਬਜੈਕਸ਼ਨ ਕੀਤੀ ਹੈ, as per the paragraph of thirty six of judgment dated ਛੱਬੀ ਚਾਰ, the forensic auditor was look into the affairs of the account of G H P S society. ਸਾਡੇ ਵਕੀਲਾਂ ਨੇ ਇਹਦੇ ਉੱਤੇ ਪੂਰੀ ਦਲੀਲ ਦਿੱਤੀ ਹੈ। ਔਰ ਜੱਜ ਸਾਹਿਬ ਨੇ ਫਿਰ ਇਹ ਕਿਹਾ ਕਿ ਕੰਸੀਡਰਿੰਗ ਦੀ ਸਰਕਮਸਟੈਂਸਸ, ਬਈ ਇਹ ਉਹਨੇ ਇਹ ਕਿਹਾ ਜੀ ਕਿ ਮੈਂ ਭਾਵੇਂ ਉਹਦੇ ਪਿਛਲੀ ਆਰਡਰ ਦਾ ਜਿਹੜਾ ਤੁਸੀਂ ਵੇਰਵਾ ਗਲਤ ਦੇ ਰਹੇ ਹੋ, ਮਗਰ ਇਹ ਜਿਹੜਾ ਮੋਹਿਤ ਮਾਥੁਰ ਵੱਲੋਂ ਮੰਗੀ ਜਾ ਰਹੀ ਹੈ ਅਸੀਂ ਉਹਦੇ ਉੱਤੇ ਇਹ ਕਾਰਵਾਈ ਕਰਨ ਦੀ ਗੱਲ ਕਰਦੇ ਹਾਂ। ਔਰ ਜਿਹੜਾ ਮੰਗੇਸ਼ ਨਾਇਕ ਹੈ, ਜਿਹਦੀ ਆਪਣੀ ਵਾਈਫ ਦੀ ਜਿਹੜਾ ਵਕੀਲ ਵੀ ਔਰ ਆਪਣੀ ਵਾਈਫ ਦਾ ਉਹਦਾ ਕੇਸ ਹੈ, ਉਹਨੇ ਵੀ ਕਿਹਾ ਕਿ ਸਾਨੂੰ ਸਿਰਫ ਦੋ ਪ੍ਰਾਪਰਟੀਆਂ ਦੀ ਗੱਲ ਕਰਨੀ ਹੈ। ਮਗਰ ਇਹ ਜਿਹੜੇ ਮੈਂ ਸਮਝਦਾ ਕਿ ਕੌਮ ਨੂੰ ਠੱਗਣ ਵਾਲੇ ਬੰਦੇ ਆ, ਖਾਸ ਤੌਰ ਤੇ ਸਰਨਾ ਪਰਿਵਾਰ, ਇਹ ਲੋਕਾਂ ਨੇ ਇਸ ਇਹ ਹਾਲ ਬਣਾ ਰੱਖਿਆ ਕਿ ਇਹਨਾਂ ਦੇ ਵਕੀਲ ਜਾ ਕੇ ਹੁਣ ਗੁਰੂ ਘਰ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਹਨਾਂ ਦੀਆਂ ਮਾਰਕੀਟ ਵੈਲਿਊ ਪਾਉਣ ਚੱਲ ਪਏ ਨੇ। ਮੈਂ ਸਰਨਾ ਸਾਹਿਬ ਨੂੰ ਕਹਿਣਾ ਚਾਹੁੰਦਾ, ਕੁਛ ਤੇ ਸ਼ਰਮ ਕਰੋ, ਆਪਣੇ ਉਮਰ ਦੇ ਆਖਰੀ ਪੜਾਅ 'ਚ ਤੁਸੀਂ ਜਾ ਕੇ ਅੱਜ ਇਸ ਕੰਮ ਤੇ ਆ ਗਏ ਹੋ ਕਿ ਤੁਹਾਡੀਆਂ ਜਿਹੜੀਆਂ ਨਸਲਾਂ ਨੇ ਉਹਨੂੰ ਵੀ ਜਿਹੜੀ ਇਹ ਸੰਗਤ ਮਾਫ ਨਾ ਕਰੇ। ਇਹੋ ਜਿਹੇ ਕੰਮ ਤੁਸੀਂ ਅੱਜ ਸ਼ੁਰੂ ਕਰਤੇ ਸਿਰਫ ਤੇ ਸਿਰਫ ਕਮੇਟੀ ਨੂੰ, ਮੌਜੂਦਾ ਕਮੇਟੀ ਨੂੰ ਭੰਡਣ ਵਾਸਤੇ, ਹੋਰ ਇਹਨਾਂ ਕੋਲੋਂ ਕੋਈ ਟਾਰਗੇਟ ਕੁਝ ਨਹੀਂ ਹੈ। ਔਰ ਜਿਹੜੀ ਗੱਲ ਤੁਸੀਂ ਹੁਣੇ ਕਹਿ ਰਹੇ ਸੀ, ਕੋਈ ਗੱਲ ਪੁੱਛ ਰਹੇ ਸੀ ਜਸਵਿੰਦਰ ਜੀ, ਤੁਸੀਂ ਵੀ ਆਪਣੀ ਗੱਲ ਰੱਖ ਲਓ।
ਮੈਂ ਉਹੀਓ ਸਵਾਲ ਕਰ ਰਿਹਾ, ਤੁਸੀਂ ਸਵਾਲ ਮੇਰਾ ਵਿਚਕਾਰ ਰੋਕ ਦਿੱਤਾ। ਉਹਨਾਂ ਨੇ ਤੁਹਾਡੀ ਔਰ ਮਨਜਿੰਦਰ ਸਿੰਘ ਸਿਰਸਾ ਦੀ ਗ੍ਰਿਫਤਾਰੀ ਦੀ ਗੱਲ ਕੀਤੀ ਔਰ ਉਹਨਾਂ ਨੇ ਇੱਥੇ ਤੱਕ ਕਿਹਾ ਕਿ ਕੋਰਟ ਨੇ ਐਡਮਿਟ ਕੀਤਾ ਕਿ ਤੁਸੀਂ ਟੀਚਰਾਂ ਨੂੰ ਧਮਕਾਇਆ, ਤੁਸੀਂ ਝੂਠੇ ਐਫੀਡੇਵਿਟ ਦਿੱਤੇ ਨੇ। ਉਹ ਦਸ ਤਰੀਕ ਨੂੰ, ਦਸ ਜੁਲਾਈ ਜਿਹੜੀ ਅਗਲੀ ਡੇਟ ਹੈ, ਤੁਹਾਡੀ ਗ੍ਰਿਫਤਾਰੀ ਦੀ ਟਾਈਮਿੰਗਸ ਤੱਕ ਉਹਨਾਂ ਨੇ ਦੱਸੀ ਹੈ ਕਿ ਗ੍ਰਿਫਤਾਰੀ ਦੀ ਮਿਆਦ ਦਿੱਤੀ ਜਾਏ।
ਦੇਖੋ, ਅੱਜ ਤੋਂ ਕੁਝ ਸਾਲ ਪਹਿਲੇ ਇੱਕ ਟੀਵੀ 'ਚ ਸੀਰੀਅਲ ਆਉਂਦਾ ਸੀ, ਮੁੰਗੇਰੀ ਲਾਲ ਕੇ ਹਸੀਨ ਸੁਪਨੇ। ਉਹ ਛੋਟਾ ਜਿਹਾ ਬੰਦਾ ਸੀ ਨਾ, ਇਹ ਵੀ ਛੋਟਾ ਜਿਹਾ ਸਰਨਾ ਮੁੰਗੇਰੀ ਲਾਲ ਦੇ ਸੁਪਨੇ ਦੇਖ ਰਿਹਾ। ਇਹ ਟੀਚਰਾਂ ਕੋਲੋਂ ਜਾ ਕੇ ਪੁੱਛੋ ਕਿ ਪਿਛਲੇ ਲਗਾਤਾਰ ਜਦ ਤੋਂ ਸਾਡੀ ਕਮੇਟੀ ਬਣੀ ਹੈ ਕਿੰਨਾ ਕੁ ਹੱਕ ਉਹਨਾਂ ਨੂੰ ਚਲਾ ਗਿਆ, ਕਿੰਨੇ ਕੁ ਪੈਸੇ ਉਹਨਾਂ ਕੋਲ ਪਹੁੰਚ ਰਹੇ ਨੇ। ਅੱਜ ਜਿਹੜੀ ਜਿਹੜੀ ਟੀਚਰ ਉਸ ਵਕਤ ਚਾਲੀ ਚਾਲੀ ਹਜ਼ਾਰ ਰੁਪਏ ਦੀ ਨੌਕਰੀ ਕਰ ਰਹੀ ਸੀ, ਅੱਜ ਉਹਨਾਂ ਦੇ ਘਰ ਇੱਕ ਲੱਖ ਰੁਪਏ ਤੋਂ ਉੱਤੇ ਤਨਖਾਹ ਪਹੁੰਚ ਰਹੀ ਹੈ। ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ ਟੀਮ ਨੇ ਉੱਥੇ ਤੱਕ ਪਹੁੰਚਾਇਆ ਹੈ। ਔਰ ਸਰਨਾ ਸਾਹਿਬ ਨੇ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਤੇਰਾਂ, ਸਰਨਾ ਸਾਹਿਬ ਨੂੰ ਯਾਦ ਹੋਣਾ ਚਾਹੀਦਾ ਦੋ ਹਜ਼ਾਰ ਤੇਰਾਂ ਦਾ ਉਹ ਦਿਨ ਜਿਸ ਵਕਤ ਦਿੱਲੀ ਦੀ ਸੰਗਤ ਨੇ ਧੱਕੇ ਮਾਰ ਕੇ ਤੁਹਾਨੂੰ ਇਸ ਗੁਰੂ ਘਰ ਚੋਂ ਬਾਹਰ ਕੱਢਿਆ। ਉਹ ਸੱਤ ਸਾਲ ਦੇ ਵਿੱਚ ਜਿਹੜਾ ਤੁਸੀਂ ਡੈਫੀਸ਼ੀਟ ਖੜਾ ਕਰਕੇ ਗਏ ਹੋ ਗੁਰਦੁਆਰਾ ਕਮੇਟੀ ਦੇ ਵਿੱਚ, ਜਿਹੜਾ ਤੁਸੀਂ ਲੋਕ ਸਟਾਫ ਨੂੰ ਪੈਸਾ ਨਹੀਂ ਦਿੱਤਾ, ਇਹ ਉਹਦੀ ਭਰਪਾਈ ਜਿਹੜੀ ਹੈ ਉਹ ਅੱਜ ਤੱਕ ਨਹੀਂ ਹੋ ਰਹੀ। ਉਹ ਕਹਿੰਦੇ ਆ ਨਾ ਕਿ ਲਮਹੋਂ ਨੇ ਖਤਾ ਕੀਤੀ, ਸਦੀਆਂ ਨੇ ਸਜ਼ਾ ਪਾਈ ਹੈ। ਇਹ ਵਾਕਈ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹੋਇਆ ਕਿ ਇਹੋ ਜਿਹੇ ਬੰਦਿਆਂ ਨੂੰ ਕੁਰਸੀਆਂ ਤੇ ਬਹਾ ਦਿੱਤਾ ਗਿਆ ਔਰ ਅੱਜ ਸਦੀਆਂ ਉਹਨੂੰ ਭੁਗਤ ਰਹੀ ਹੈ। ਸਦੀਆਂ ਹੋ ਗਈ ਹੈ ਕਿ ਅਸੀਂ ਇਹਨੂੰ ਠੀਕ ਲਿਆਉਣ ਲਾਈਨ ਦੇ ਉੱਤੇ ਲਿਆਉਣ ਦੇ ਉੱਤੇ ਲੱਗੇ ਹੋਏ ਹਾਂ, ਲੱਗੇ ਹੋਏ ਹਾਂ। ਜਿਹੜੀ ਵੀ ਮੈਨੇਜਮੈਂਟ ਆ ਰਹੀ ਹੈ ਇਸ ਕੰਮ ਤੇ ਲੱਗੀ ਹੈ, ਮਗਰ ਸਰਨਾ ਸਾਹਿਬ ਦੇ ਇੰਨੇ ਵੱਡੇ ਗੁਨਾਹ ਜਿਹੜੇ ਧੋਤੇ ਨਹੀਂ ਜਾ ਰਹੇ, ਉਹਦੇ ਉੱਤੇ ਅਸੀਂ ਬਾਰ-ਬਾਰ ਇੱਕੋ ਕੰਮ ਕਰ ਰਹੇ ਹਾਂ। ਔਰ ਸਰਨਾ ਸਾਹਿਬ ਨੂੰ ਇਹ ਜਾ ਕੇ ਬੇਨਤੀ ਕਰਨਾ ਕਿ ਇਹੋ ਜਿਹੇ ਸੁਪਨੇ ਦੇਖਣੇ ਬੰਦ ਕਰ ਦਿਓ।
ਵੀਰ ਸਿੰਘ ਜੀ, ਤੁਸੀਂ ਸਰਨਾ ਸਾਹਿਬ ਨੂੰ ਗਲਤ ਕਹਿੰਦੇ ਹੋ, ਸਰਨਾ ਸਾਹਿਬ ਤੁਹਾਨੂੰ ਗਲਤ ਕਹਿੰਦੇ ਨੇ, ਤੇ ਫਿਰ ਜੀਐਚਪੀਐਸ ਕੇਸ ਦਾ ਫੈਸਲਾ ਕਿਵੇਂ ਹੋਏਗਾ?
ਦੇਖੋ, ਸਰਨਾ ਸਾਹਿਬ ਨੂੰ ਮੈਂ ਗਲਤ ਔਰ ਉਹ ਮੈਨੂੰ ਗਲਤ ਕਹਿ ਰਹੇ ਨੇ, ਇਹਦਾ ਸਾਬਤ ਕਰਨ ਵਾਸਤੇ ਤਿੰਨਾਂ ਨੂੰ ਬਿਠਾ ਲਓ। ਮਨਜੀਤ ਸਿੰਘ ਜੀ ਕੇ ਵੀ ਬਹਿ ਜਾਏ, ਮੈਂ ਵੀ ਬਹਿ ਜਾਂਦਾ, ਸਰਦਾਰ ਪਰਮਜੀਤ ਸਿੰਘ ਸਰਨਾ ਵੀ ਬਹਿ ਜਾਏ। ਇੱਕ ਨਹੀਂ ਸੌ ਵੀਡੀਓ ਸਰਦਾਰ ਮਨਜੀਤ ਸਿੰਘ ਜੀ ਕੇ ਨੇ ਕੱਢੀਆਂ ਸੀ ਐਸੀ ਪ੍ਰੈਸ ਕਾਨਫਰੰਸ 'ਚ ਬੈਠ ਕੇ ਕਿ ਸਰਨਾ ਸਾਹਿਬ ਉਹਦੇ ਉੱਤੇ ਕਿੰਨਾ ਕਰਜ਼ਾ ਛੱਡ ਕੇ ਗਏ ਨੇ।
ਅੱਜ ਇੱਕੋ ਪਾਰਟੀ ਦੀ ਇੱਕੋ ਵਿਹੜੇ 'ਚ ਜਾ ਕੇ ਬਹਿਣ ਨਾਲ ਇਹ ਦੁੱਧ ਦੇ ਧੁੱਲੇ ਨਹੀਂ ਹੋ ਸਕਦੇ। ਇਹਨਾਂ ਦੀਆਂ ਕਾਰਗੁਜ਼ਾਰੀਆਂ, ਜਿਹੜੀ ਕਾਰਗੁਜ਼ਾਰੀਆਂ ਹੋਈਆਂ ਨੇ, ਸਾਰੀ ਦਿੱਲੀ ਦੀ ਸੰਗਤ ਜਾਣਦੀ ਹੈ, ਸਾਰਾ ਜਗਤ ਜਾਣਦਾ ਹੈ ਕਿ ਇਹ ਜ- ਜਿਹੜੀ ਹੈ। ਔਰ ਮੈਂ ਤੇ ਓਪਨ ਚੈਲੰਜ ਕਰਦਾ, ਸਕੂਲਾਂ ਦੇ ਮਾਮਲੇ ਜਾ ਕੇ ਬੈਠ ਜਾਣ, ਦਸ ਅਸੀਂ ਡਾਟਾ ਨਾਲ ਬੈਠਾਂਗੇ ਕਿ ਕਿੰਨਾ ਸਟਾਫ ਹੈ ਐਕਸੈਸ ਕਰਕੇ ਗਏ, ਕਿੰਨੇ ਲਾਇਬਿਲਟੀਆਂ ਛੱਡ ਕੇ ਗਏ। ਔਰ ਇਹਨਾਂ ਦੇ ਜਾਣ ਤੋਂ ਬਾਅਦ ਅੱਜ ਤੇਰਾਂ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅੱਜ ਤੱਕ ਇੱਕ ਵੀ ਸਕੂਲ ਦਾ EMPLOYEE ਜਿਹੜਾ ਹੈ ਪੱਕਾ ਨਹੀਂ ਕੀਤਾ ਗਿਆ, ਇੱਕ ਵੀ ਟੀਚਰ ਜਿਹੜੀ ਉੱਥੇ ਰੱਖੀ ਗਈ ਹੈ ਪੱਕੀ ਨਹੀਂ ਰੱਖੀ ਗਈ ਹੈ। ਇਹ ਸਰਨਾ ਸਾਹਿਬ ਅਗਰ ਗੱਲਾਂ ਕਰਦੇ ਨੇ, ਮੈਂ ਤੇ ਸਾਰੇ ਚੈਨਲ ਬੈਠੇ ਆ, ਚੈਨਲ ਚੋਂ ਜਿਹੜਾ ਨਾਲ ਵੀ ਹੋ ਸਕਦਾ ਤੁਹਾਡੇ ਨਾਲ ਉਹ ਜ਼ਿਆਦਾ ਪਿਆਰ ਰੱਖਦੇ ਹੋਣ, ਹੋ ਸਕਦਾ ਇਹਨਾਂ ਨਾਲ ਰੱਖ- ਜਿਹੜਾ ਚੈਨਲ ਇਹਨਾਂ ਨੂੰ ਸੂਟ ਕਰੇ, ਜਿਹੜੀ ਜਗ੍ਹਾ ਇਹਨਾਂ ਨੂੰ ਸੂਟ ਕਰੇ, ਮੈਂ ਅਸੀਂ ਉੱਥੇ ਆ ਕੇ ਅਸੀਂ ਆਪਣਾ ਡਾਟਾ ਲੈ ਕੇ ਆਉਂਦੇ ਹਾਂ, ਇਹ ਆਪਣੇ ਡਾਟਾ ਨਾਲ ਬੈਠ ਜਾਣ। ਔਰ ਮਨਜੀਤ ਸਿੰਘ ਜੀ ਕੇ ਵੀ ਬੈਠੇ ਤੇ ਇਹ ਦੱਸੇ ਜਾਂ ਉਸ ਦਿਨ ਝੂਠ ਬੋਲ ਰਿਹਾ ਸੀ ਜਾਂ ਅੱਜ ਆਪਣੀ ਫਿਤਰਤ ਦੇ ਨਾਲ ਅੱਜ ਫਿਰ ਝੂਠ ਬੋਲ ਰਿਹਾ।
Clarification, is there any
ਕਿ ਅਸੀਂ ਡਿਫੈਂਸ ਸਾਈਡ ਨੂੰ ਕਰਾਂਗੇ। ਅਸੀਂ ਸਰਕਾਰ ਦੇ हर पहलू के साथ हम उनके साथ खड़े हैं और सरकार हमसे, क्योंकि अभी ऐसी नौबत नहीं आई है कि कोई सिविलियंस को कोई प्रॉब्लम्स हुई है। We are not the forces, we are not the army, but we are with the army, we we are with our defences और उनको किसी किस्म की भी मुहैया ज़रूरतें होंगी उसके लिए दिल्ली सिख गुरुद्वारा प्रबंधक कमेटी और समूचे सिख जगत जो है उनके साथ।
ਦਿੱਲੀ ਕਮੇਟੀ ਨੇ ਆਪਣੇ ਨਾਅਹਿਲਪੁਣੇ ਦਾ ਜੋ ਮੁਜ਼ਾਹਰਾ ਕੀਤਾ, ਉਹ ਤੁਹਾਡੇ ਸਾਹਮਣੇ। ਪਿਛਲੇ ਚਾਰ ਸਾਲ ਤੋਂ ਜਦ ਵੀ ਹਾਈ ਕੋਰਟ ਤੋਂ ਫੈਸਲਾ ਦੇਣ ਲੱਗਦੀ ਸੀ, ਇਹ ਕੋਈ ਨਾ ਕੋਈ ਨਵੀਂ ਟਿੱਚਰ ਪਾ ਦਿੰਦੇ ਸੀ। ਤਿੰਨ ਸਾਲ ਪਹਿਲਾਂ ਇਹਨਾਂ ਨੇ ਇਹ ਕਿਹਾ ਸੀ ਵੀ ਜਿਹੜੇ ਪ੍ਰਧਾਨਗੀ ਕਰਕੇ ਗਏ ਨੇ, ਜਨਰਲ ਸਕੱਤਰੀ ਕਰਕੇ ਗਏ ਨੇ, ਉਹਨਾਂ ਸਭ ਨੂੰ ਬੁਲਾਇਆ ਜਾਵੇ। ਸਾਡਾ ਇਸ ਕੇਸ ਦੇ ਨਾਲ ਜਿਹੜਾ ਟੀਚਰਸ ਨੇ ਪਾਇਆ ਸੀ, ਸਾਡਾ ਕਿਸੇ ਕਿਸਮ ਦਾ ਕੋਈ ਇਨਵੋਲਵਮੈਂਟ ਇੱਕ ਪੈਸੇ ਦੀ ਵੀ ਨਹੀਂ ਸੀ। ਇਸ ਵਾਸਤੇ ਅਗਰ ਸਾਡੀ ਕੋਈ ਇਨਵੋਲਵਮੈਂਟ ਹੁੰਦੀ ਤੇ ਟੀਚਰਸ ਸਾਨੂੰ ਵੀ ਪਾਰਟੀ ਬੁਲਾਉਂਦੇ। ਅਸੀਂ ਇਕੱਤੀ ਜਨਵਰੀ ਦੋ ਹਜ਼ਾਰ ਤੇਰਾਂ ਚੋਂ ਚੋਣਾਂ ਆਉਣ ਤੋਂ ਬਾਅਦ ਅਸੀਂ ਰਿਲੀਵ ਹੋਏ ਹਾਂ। ਉਸ ਵਕਤ ਦਿੱਲੀ ਕਮੇਟੀ ਨੇ ਕਿਸੇ ਦਾ ਇੱਕ ਧੇਲਾ ਵੀ ਨਹੀਂ ਸੀ ਦੇਣਾ। ਕੋਈ ਲੱਖ ਡੇਢ ਲੱਖ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਇੱਕ ਧੇਲਾ ਵੀ ਨਹੀਂ। ਸਕੂਲਾਂ ਦੇ ਵਿੱਚ ਤਿੰਨ ਮਹੀਨੇ ਦੀਆਂ ਕਰੰਟ ਅਕਾਊਂਟ ਵਿੱਚ ਤਨਖਾਹਾਂ ਮੌਜੂਦ ਸਨ ਔਰ ਬਾਕੀ ਐਫਡੀਆਂ ਸਨ।
ਪਰ ਮੈਂ ਇਹ ਕੁਝ ਔਰ ਉਸ ਤੋਂ ਇਲਾਵਾ ਅਸੀਂ ਇੱਕ ਸੌ ਪੱਚੀ ਕਰੋੜ ਰੁਪਇਆ ਛੱਡ ਕੇ ਗਏ ਸਾਂ। ਕੱਲ੍ਹ ਇਹ ਕਹਿ ਰਹੇ ਜੀ ਵੀ ਸਾਨੂੰ ਜਿਹੜੇ ਪੁਰਾਣੇ ਪਰਮਜੀਤ ਸਿੰਘ ਸਰਨਾ, ਮਨਜੀਤ ਸਿੰਘ, ਇਹਨਾਂ ਨੇ ਸਾਡੇ ਤੇ ਇਹ ਕਰਜ਼ੇ ਲਾਏ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਬਈ ਤੁਸੀਂ ਕਦੀ ਸਾਡੇ ਖਿਲਾਫ, ਮੇਰੇ ਟੈਨਿਓਰ ਦੇ ਖਿਲਾਫ ਇੱਕ ਪੈਸੇ ਦੀ ਰਵਾਦਾਰੀ ਕੋਈ ਕੱਢੀ ਹੈ? ਕੋਈ ਸੰਗਤ ਨੂੰ ਦੱਸੀ ਹੈ? ਸਿਵਾਏ ਝੂਠੇ ਬਿਆਨ ਤੋਂ ਇਲਾਵਾ ਕੁਝ ਵੀ ਨਹੀਂ। ਜਿਹੜੀ ਗੱਲ ਕੱਲ੍ਹ ਇਸਨੇ ਕਹੀ ਹੈ ਜੀ ਭਈ ਸਰਨਾ ਨੇ ਕਿਹਾ ਜੀ ਜਾਇਦਾਦਾਂ ਵੇਚ ਦਿਓ, ਅਸੀਂ ਸ਼ੁਰੂ ਤੋਂ ਇਹ ਗੱਲ ਕਹਿ ਰਹੇ ਹਾਂ, ਕਿਸੇ ਦਿੱਲੀ ਕਮੇਟੀ ਦੇ ਅਦਾਰਿਆਂ ਦੀ, ਗੁਰਦੁਆਰਿਆਂ ਦੀ, ਸਕੂਲਾਂ ਦੀ ਕੋਈ ਜਾਇਦਾਦ ਕਿਸੇ ਤਰ੍ਹਾਂ ਦੀ ਇੱਕ ਪੈਸੇ ਦੀ ਵੀ ਨਹੀਂ ਵੇਚੀ ਜਾਏਗੀ। ਜਦ ਅਸੀਂ ਤੁਹਾਡੇ ਕੋਲ ਸਰਪਲਸ ਪੈਸੇ ਛੱਡ ਕੇ ਗਏ, ਤੁਸੀਂ ਖੁਰਦ-ਬੁਰਦ ਕੀਤੇ, ਤੁਹਾਡੇ ਟੈਨਿਓਰ ਦੇ ਵਿੱਚ ਚਾਰ ਸੌ ਕਰੋੜ ਰੁਪਇਆ ਪਰਸੋਂ ਦੀ ਹਾਈ ਕੋਰਟ ਦੀ ਜੱਜਮੈਂਟ ਨੇ ਇਹਨਾਂ ਦੇ ਖਿਲਾਫ ਕੱਢਿਆ ਸੀ ਲੈਣੇ। ਇਹ ਸਾਰੇ ਪੈਸੇ ਜਿਹੜੇ ਪਿਛਲੇ ਕਾਲਕਾ, ਸਰਸਾ, ਕਾਹਲੋਂ ਹੈ, ਅਸੀਂ ਕਦ ਦਾ ਕਹਿ ਰਹੇ ਹਾਂ ਕਿ ਇਹਨਾਂ ਦੀਆਂ ਜਾਇਦਾਦਾਂ ਵੇਚ ਕੇ ਤੁਸੀਂ ਸਰਕਾਰ ਜਾਂ ਕੋਰਟਾਂ ਲਵਣ। ਕਿਸੇ ਦਿੱਲੀ ਕਮੇਟੀ ਦੇ ਜਿਹੜੇ ਇਤਿਹਾਸਕ ਗੁਰਦੁਆਰੇ ਹਨ, ਜਿਹੜੀਆਂ ਜ਼ਮੀਨਾਂ ਹਨ, ਇਹ ਜ਼ਮੀਨਾਂ ਭਾਈ ਲੱਖੀ ਸਾਹਿਬ ਵਣਜਾਰੇ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਲਈਆਂ। ਅੰਗਰੇਜ਼ਾਂ ਦੀ ਸਰਕਾਰ ਨੇ ਇੱਥੇ ਆਪਣੇ ਅਦਾਰੇ ਬਣਾਉਣ ਵਾਸਤੇ ਐਕਵਾਇਰ ਕਰ ਲਈਆਂ ਤੇ ਸਿੱਖਾਂ ਨੂੰ ਮੁਲਤਾਨ ਵਿੱਚ ਜਗ੍ਹਾ ਦਿੱਤੀ। ਆਫਟਰ ਪਾਰਟੀਸ਼ਨ ਇੱਥੇ ਆਈ ਜਿਹੜੀ ਜਗ੍ਹਾ, ਅਸੀਂ ਉਸ ਜਗ੍ਹਾ ਨੂੰ ਆਬਾਦ ਕਰਨ ਵਾਸਤੇ ਪਬਲਿਕ ਸਕੂਲ ਖੋਲ੍ਹੇ, ਇੰਜੀਨੀਅਰਿੰਗ ਕਾਲਜ ਬਣਾਏ, ਮੈਨੇਜਮੈਂਟ ਕਾਲਜ ਬਣਾਏ। ਅੱਜ ਉਹ ਜਗ੍ਹਾ ਕਿੱਥੇ ਨੇ? ਅੱਜ ਉਹ ਸਕੂਲ ਕਿੱਥੇ ਨੇ? ਤੁਹਾਡੇ 'ਚ ਕੋਈ ਜਾਣਾ ਚਾਹੇ, ਕੱਲ੍ਹ ਪਰਸੋਂ ਜਦ ਮੈਂ ਤੁਹਾਡੇ ਨਾਲ ਉਸ ਜਗ੍ਹਾ ਜਾਣ ਵਾਸਤੇ ਤਿਆਰ ਹਾਂ। ਖੰਡਰਾਤ ਬਣਾ ਕੇ ਰੱਖ ਦਿੱਤੇ।
ਟੋਟਲ ਤਿੰਨ ਸੌ ਵੀਹ ਏਕੜ ਜਗ੍ਹਾ ਹੈ, ਦੋ ਸੌ ਨੱਬੇ ਜਾਂ ਪਚਾਨਵੇਂ ਏਕੜ ਬੀਘੜ ਵਿੱਚ ਹੈ। ਅਸੀਂ ਉੱਥੇ ਇੰਸਟੀਟਿਊਸ਼ਨ ਬਣਾਉਣੇ ਸ਼ੁਰੂ ਕੀਤੇ
ਬਿਲਡਿੰਗ ਬਣੀ ਹੋਈ।
ਔਰ ਘੱਟੋ ਘੱਟ ਪੱਚੀ ਕਰੋੜ ਰੁਪਏ ਬਿਲਡਿੰਗਾਂ ਤੇ ਲੱਗੇ ਆ। ਜਿਹੜਾ ਸਕੂਲ ਦੀ ਬਿਲਡਿੰਗ ਸੀ, ਉਹ ਜਥੇਦਾਰ ਗੁਰਚਰਨ ਸਿੰਘ ਟੋਹੜਾ ਕੋਲੋਂ ਵੀ ਪੱਥਰ ਰਖਾਇਆ ਸੀ। ਸਾਨੂੰ ਦਸ ਲੱਖ ਰੁਪਇਆ ਹਰ ਸਾਲ, ਅੱਜ ਤੋਂ ਤੀਹ ਸਾਲ ਪਹਿਲੇ, ਕੁਝ ਜ਼ਮੀਨ ਦੀ ਫਸਲ ਤੋਂ ਆਉਂਦਾ ਸੀ ਦਸ ਲੱਖ ਰੁਪਇਆ। ਜਦ ਅਸੀਂ ਇੱਕ ਮੈਂਬਰ ਨੂੰ ਭੇਜਦੇ ਸਾਂ, ਉਹ ਦਸ ਲੱਖ ਹੁੰਦਾ ਸੀ, ਕਿਸੇ ਹੋਰ ਨੂੰ ਭੇਜਦੇ ਸਾਂ ਤੇ ਅੱਠ ਲੱਖ ਹੁੰਦਾ ਸੀ। ਇਹਨਾਂ ਕੋਲ ਇਹ ਪੁੱਛੋ ਵੀ ਤੁਹਾਨੂੰ ਅੱਜ ਬਾਰਾਂ ਸਾਲ ਹੋ ਗਏ, ਬਾਰਾਂ ਸਾਲ ਤੇ ਚਾਰ ਮਹੀਨੇ ਹੋ ਗਏ, ਉਸ ਜਗ੍ਹਾ ਤੋਂ ਕਿੰਨੇ ਪੈਸੇ ਆਏ ਤੁਹਾਨੂੰ? ਉਸ ਜਗ੍ਹਾ ਤੋਂ ਪੈਸੇ ਕਿੰਨੇ ਆਏ? ਤੁਹਾਡੇ ਸਕੂਲ ਦੀ ਬਰਬਾਦੀ ਦਾ ਮੈਂ ਇੱਕ ਹੋਰ ਸਵਾਲ ਕਰਨਾ ਚਾਹੁੰਦਾ। ਬਾਈ ਹਜ਼ਾਰ ਬੱਚਾ ਸਾਡੇ ਵਕਤ ਪੜ੍ਹਦਾ ਸੀ, ਅੱਜ ਬਾਰਾਂ ਹਜ਼ਾਰ ਰਹਿ ਗਿਆ। ਪਰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਲਿਸਟ ਦਿਓਗੇ ਕਿ ਸੰਨ ਤੇਰਾਂ ਤੋਂ ਬਾਅਦ ਤੁਸੀਂ ਕਿਤਨੇ ਟੀਚਰ ਰੱਖੇ ਨੇ, ਕਿਤਨੇ ਮੁਲਾਜ਼ਮ ਰੱਖੇ ਨੇ, ਗੁਰਦੁਆਰਿਆਂ 'ਚ ਕਿਤਨੇ ਮੁਲਾਜ਼ਮ ਰੱਖੇ ਨੇ? ਤੁਸੀਂ ਚਾਰ ਕਾਲਜ ਮੈਨੇਜਮੈਂਟ ਦੇ ਉਹ ਬੰਦ ਕਰ ਬੈਠੇ ਹੋ, ਉਹਨਾਂ ਦੇ ਪੈਂਤੀ ਇੰਪਲਾਈ ਨੂੰ ਤੁਸੀਂ ਧੱਕੇ ਖਵਾਉਂਦੇ ਪਏ ਹੋ, ਜਦ ਕਿ ਗੁਰੂ ਨਾਨਕ ਦੇਵ ਮੈਨੇਜਮੈਂਟ ਜਾਂ ਕਾਮਰਸ ਕਾਲਜ ਦੇ ਵਿੱਚ ਤੁਸੀਂ ਚਾਲੀ ਭਰਤੀਆਂ ਕੀਤੀਆਂ। ਉਹ ਕਿਉਂ ਕੀਤੀਆਂ? ਜਦ ਤੁਸੀਂ ਉਹ ਬੰਦ ਕਰ ਰਹੇ ਸੀ ਤੇ ਤੁਸੀਂ ਉਹਨਾਂ ਬੱਚਿਆਂ ਨੂੰ ਉੱਥੇ ਕਿਉਂ ਨਹੀਂ ਦਾਖਲ, ਉੱਥੇ ਕਿਉਂ ਨਹੀਂ ਇੰਪਲਾਇਮੈਂਟ ਦਿੱਤੀ? ਅੱਜ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਨਵੀਂ ਇੰਪਲਾਇਮੈਂਟ ਲਵੋ ਜੀ, ਪੁਰਾਣੀ ਖਤਮ, ਕਿਉਂ? ਬੜੀ ਸਪਸ਼ਟ ਗੱਲ ਹੈਗੀ, ਇਹਨਾਂ ਨੇ ਦੱਬ ਕੇ ਮਾਲ ਖਾਧਾ, ਦੱਬ ਕੇ ਮਾਲ ਖਾਧਾ। ਉਹਦੇ ਚ ਹਿੰਮਤ ਹੈਗੀ, ਮੈਂ ਗੁਰਦੁਆਰਾ ਕਮੇਟੀ ਵਿੱਚ ਇਹਦੇ ਸਾਹਮਣੇ ਬੈਠ ਕੇ ਇਹਦੇ ਨਾਲ ਬਹਿਸ ਕਰਨ ਵਾਸਤੇ ਤਿਆਰ ਹਾਂ, ਪ੍ਰੈਸ ਕਾਨਫਰੰਸ ਕਰਨ ਵਾਸਤੇ ਤਿਆਰ ਹਾਂ। ਕੋਈ ਹਿੰਮਤ ਨਹੀਂ, ਆਓ। ਬੇਫਜ਼ੂਲ ਇਲਜ਼ਾਮ ਲਾਣੇ ਦੱਸੋ, ਬੰਦ ਕਰੋ। ਤੁਸੀਂ ਕੋਰਟ ਨੂੰ ਇਹ ਵੀ ਲਿਖ ਕੇ ਦੇਤਾ ਕਿ ਸਾਡੇ ਸਕੂਲ ਜਿਹੜੇ ਹੈਗੇ, ਤੁਸੀਂ ਉਹਨਾਂ ਨੂੰ ਵੇਚਣ ਤੇ ਲਾ ਦਿਓ ਤੇ ਪੈਸੇ ਲੈ ਲਓ। ਇਹ ਮੇਰੇ ਕੋਲ ਪਿਆ।
Kalka and Kahlon submitted the list of historical Gurdwaras to the Honorable High Court with intention to attach them for the payment of arrears of G H P S staff. But at that time, senior advocate of teacher raised objection to attach any historical Gurdwaras. ਤੁਹਾਡੇ ਨਾਲ ਤਾਂ ਟੀਚਰਾਂ ਦੇ ਵਕੀਲ ਚੰਗੇ ਨਿਕਲੇ, ਜਿਨ੍ਹਾਂ ਕਿਹਾ ਜੀ ਪੈਸੇ ਅਸੀਂ ਲੈ ਲਾਂਗੇ, ਪਰ ਅਸੀਂ ਕਿਸੇ ਹਿਸਟੋਰੀਕਲ ਗੁਰਦੁਆਰੇ ਨੂੰ ਅਟੈਚ ਨਹੀਂ ਕਰਾਂਗੇ। ਇਹ ਆਰਡਰ ਜੇ ਉਹਨਾਂ ਨੇ ਸਬਮਿਟ ਕੀਤਾ ਹੈ। ਤੁਹਾਨੂੰ ਦੋ ਪੰਜ ਨੂੰ ਹਾਈ ਕੋਰਟ ਦੇ ਆਰਡਰ ਨੇ, ਜੱਜ ਨੇ ਆਰਡਰ ਕੀਤਾ ਕਿ ਫੋਰੈਂਸਿਕ ਆਡਿਟ ਕਰਾਓ। ਤੁਸੀਂ ਕਿਉਂ ਨਹੀਂ ਕਰਾਤੇ? ਤੁਸੀਂ ਕਿਉਂ ਨਹੀਂ ਕਰਾਤੇ? ਤੁਸੀਂ ਮੈਨੂੰ ਇਹ ਦੱਸੋ, ਜਿਹੜੀ ਡੇਲਾਈਟ ਕੰਪਨੀ ਦੀ ਆਡਿਟ ਹੋਈ ਹੋਈ ਹੈ, ਉਹ ਕਿੱਥੇ ਵੇ? ਅਸੀਂ ਇਹ ਕੇਸ ਦੁਬਾਰਾ ਅਕਾਲ ਤਖਤ ਤੇ ਲੈ ਕੇ ਜਾਵਾਂਗੇ। ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਸਾਡੀ ਮੀਟਿੰਗ ਸੱਦੀ ਪੰਜ ਪ੍ਰਧਾਨਾਂ ਦੀ, ਉਹਨਾਂ ਪੰਜ ਪ੍ਰਧਾਨਾਂ ਦੇ ਫੈਸਲਾ ਆਇਆ ਕਿ ਆਡਿਟ ਰਿਪੋਰਟ ਅੱਗੇ ਆਏਗੀ ਔਰ ਮੈਂ ਕਮੇਟੀ ਬਣਾ ਕੇ ਸਾਰੀ ਇਨਕੁਆਇਰੀ ਕਰਾਵਾਂਗਾ, ਉਹ ਕਿੱਥੇ ਗਈ? ਜਿਹੜਾ ਫੈਸਲਾ ਉਸ ਵਕਤ ਦੇ ਜਥੇਦਾਰ ਨੇ ਇਹਨਾਂ ਦੀ ਲਿਹਾਜ਼ ਦਿਹਾੜੀ 'ਚ ਨਹੀਂ ਕੀਤਾ, ਉਹ ਫੈਸਲਾ ਅਸੀਂ ਨਵੇਂ ਜਥੇਦਾਰ ਕੋਲ ਵੀ ਲੈ ਕੇ ਜਾਵਾਂਗੇ। ਇਹਨਾਂ ਕੋਲ ਇੱਕ ਮੈਂਬਰ ਖਰੀਦਣ ਲਈ ਉਸ ਦੀ ਭੈਣ ਨੂੰ ਤੀਹ ਚਾਲੀ ਲੱਖ ਰੁਪਏ ਦੇਣ ਵਾਸਤੇ ਹੈ, ਪਰ ਬਾਕੀ ਟੀਚਰਾਂ ਦੀਆਂ ਏਰੀਅਰਸ ਦੇਣ ਵਾਸਤੇ ਪੈਸੇ ਨਹੀਂ ਹੈਗੇ। ਉਹ ਜੀ ਤੁਸੀਂ ਨਾ ਕਰੋ, ਸਾਰਾ ਰਿਕਾਰਡ ਹੇਮਕੁੰਟ ਸਕੂਲ ਤੋਂ ਲਿਆ ਕੇ ਤੁਹਾਡੇ ਹਵਾਲੇ ਕਰ ਦਿਆਂਗਾ। ਤੁਸੀਂ ਮੈਂਬਰਾਂ ਨੂੰ ਬੇਹਿਸਾਬੇ ਆਪਣੇ ਨਾਲ ਰੱਖਣ ਵਾਸਤੇ ਅੱਜ ਫੋਟੋ ਪਾ ਰਹੇ ਨੇ। ਕਿਸੇ ਨੂੰ ਗਿਆ ਚਾਰ ਸਾਲ ਹੋ ਗਏ ਨੇ, ਕੋਈ ਦੋ ਸਾਲ ਹੋ ਗਏ ਨੇ, ਜਿਨ੍ਹਾਂ ਨੂੰ ਅਸੀਂ ਮੂੰਹ ਨਹੀਂ ਲਾਇਆ ਉਹਨਾਂ ਦੀਆਂ ਕਰਤੂਤਾਂ ਕਰਕੇ, ਉਹ ਇਹ ਸਾਡੇ ਕੋਲ ਆ ਗਏ ਨੇ। ਮਤਲਬ ਜੋ ਕਰਪਟ ਮੈਂਬਰ ਹੈਗਾ, ਉਹ ਤੁਹਾਡੇ ਕੋਲ ਆਉਂਦੇ ਨੇ ਤੇ ਤੁਸੀਂ ਜੱਫੀ ਪਾ ਕੇ ਲੈਂਦੇ ਪਏ ਹੋ। ਕਿਉਂ ਬਈ ਤੇਰਾ ਅਸੀਂ ਚੋਰੀ ਚਕਾਰੀ ਕਰ ਸਕਾਂਗੇ? ਕਿਹੜੀ ਗੱਲ ਕਰੀਏ ਇਹਨਾਂ ਦੀ? ਤੁਸੀਂ ਮੈਨੂੰ ਇਹ ਦੱਸੋ, ਆਸਟ੍ਰੇਲੀਆ ਦੇ ਉੱਪਲ ਸਾਹਿਬ ਮਹਾਰਾਜ ਦੀਆਂ ਸੈਂਚੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਸੈਂਚੀਆਂ ਇਹਨਾਂ ਨੂੰ ਦੇ ਗਏ। ਉਸ ਤੋਂ ਇਲਾਵਾ ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣ ਦਾ ਕੀ ਪ੍ਰੋਗਰਾਮ ਰੱਖਿਆ? ਕੀ ਰੱਖਿਆ ਦੱਸੋ? ਸਿਰਫ ਫੋਟੋਆਂ ਖਿਚਾ ਦਿੱਤੀਆਂ।
ਇਹਨਾਂ ਮੈਂਬਰਾਂ ਨੂੰ ਇਹ ਤੇ ਪੁੱਛੋ, ਬਿਆਨ ਦੇਣ ਲੱਗਿਆ ਤੱਕ ਤੇ ਲਓ, ਇਤਿਹਾਸ ਕੀ ਕਹਿੰਦਾ, ਇਤਿਹਾਸ ਕੀ ਕਹਿੰਦਾ। ਔਰ ਇੱਕ ਗੱਲ ਮੈਂ ਹੋਰ ਦੱਸ ਦੇਣੀ ਚਾਹੁੰਦਾ, ਇਹ ਸਾਰੀਆਂ ਚੋਰੀਆਂ ਚਕਾਰੀਆਂ ਦਾ ਕਸੂਰਵਾਰ ਇਹ ਹੈਗਾ ਹਰਮੀਤ ਸਿੰਘ ਕਾਲਕਾ। ਜਦ ਮਨਜੀਤ ਸਿੰਘ ਨੇ ਕਿਹਾ ਵੀ ਇਹ ਤੇ ਬੜਾ ਮਾਲਦਾਰ ਸਾਮੀ ਹੈ, ਇਹਦੇ ਦਾਦੇ ਨੇ ਵੀ ਬੇਸ਼ੱਕ ਉਸ ਵਕਤ ਸਰਕਾਰ ਨਾਲ ਮਿਲ ਕੇ ਅਕਾਲ ਤਖਤ ਬਣਾਉਣ ਦੀ ਕੋਸ਼ਿਸ਼ ਕੀਤੀ, ਵਿੱਚੋਂ ਸੋਨਾ ਖਾਧਾ, ਪਰ ਚਲੋ ਸਾਰੇ ਸਕੂਲਾਂ ਨੂੰ ਅਮੈਲਗੇਟ ਕਰਕੇ ਇੱਕ ਬਣਾਤੀ ਦੇ ਹੇਠਾਂ ਕਮੇਟੀ ਵੀ ਸਾਰੀਆਂ ਭਰਤੀਆਂ ਕਰੇਗਾ, ਸਾਰੇ ਬੱਚੇ। ਉਸ ਤੋਂ ਬਾਅਦ ਸਕੂਲਾਂ ਨੇ ਮੁੜ ਕੇ ਪਿੱਛੇ ਨਹੀਂ ਦੇਖਿਆ, ਮੁੜ ਕੇ ਪਿੱਛੇ ਨਹੀਂ ਦੇਖਿਆ। ਘਾਟੇ ਹੀ ਘਾਟੇ, ਰੋਜ਼ ਟੀਚਰ ਰੱਖੀ ਜਾ ਰਹੇ ਨੇ, ਪੈਸੇ ਖਾ ਕੇ ਟੀਚਰ ਰੱਖੀ ਜਾ ਰਹੇ ਨੇ, ਪਰ ਉਹਨਾਂ ਟੀਚਰਾਂ ਕੋਲ ਕੰਮ ਕੀ ਉਹ ਪਤਾ ਹੀ ਨਹੀਂ। ਬਾਈ ਹਜ਼ਾਰ ਬੱਚਾ ਸਾਡੇ ਕੋਲ ਪੜ੍ਹਦਾ ਸੀ, ਬਾਰਾਂ ਹਜ਼ਾਰ ਰਹਿ ਗਿਆ ਕਿ ਗਿਆਰਾਂ ਹਜ਼ਾਰ ਰਹਿ ਗਿਆ, ਤੇ ਸਕੂਲ ਕਿੱਥੋਂ ਚੱਲਣੇ ਨੇ? ਤੁਸੀਂ ਕਿਸੇ ਅੱਛੇ ਸਕੂਲ ਦੀ ਟੀਚਰਸ ਨੂੰ, ਲਾਇਬ੍ਰੇਰੀਅਨ ਨੂੰ ਜਾ ਕੇ ਇਹਨਾਂ ਦੀ ਲਾਇਬ੍ਰੇਰੀ ਦਿਖਾ ਦਿਓ, ਸਕੂਲ ਦਿਖਾ ਦਿਓ, ਉਹ ਕਹਿਣਗੇ ਅਸੀਂ ਮੁਫਤ ਵੀ ਕੰਮ ਕਰਨ ਵਾਸਤੇ ਤਿਆਰ ਹਾਂ। ਉਹਨਾਂ ਕਹੋ ਜੀ ਚੱਲ ਮੈਨੂੰ ਲੈ ਕੇ ਜਾ ਸਕੂਲ, ਕਿਹੜਾ ਸਕੂਲ ਹੈ ਤੇਰਾ ਜਿੱਥੇ ਵੀਹ ਵੀਹ ਸਾਲ ਪੁਰਾਣੀਆਂ ਕਿਤਾਬਾਂ ਪਈਆਂ ਨੇ, ਨਵੀਂ ਕਿਤਾਬ ਹੀ ਕੋਈ ਨਹੀਂ। ਮੇਰੀ ਗੁਜ਼ਾਰਿਸ਼ ਇਹ ਹੈਗੀ, ਜੇ ਇਹਦੇ ਦਮ ਹੈ, ਇਹ ਬੇਸ਼ੱਕ ਸਰਸਨ ਲਿਆ ਹੈ, ਪਰਸਨ ਲਿਆ ਹੈ, ਜਿਹਨੇ ਮਰਜ਼ੀ ਲਿਆ ਹੈ, ਗੁਰਦੁਆਰਾ ਕਮੇਟੀ ਦੇ ਜਿਹੜਾ ਹੈਗਾ ਤਾਂ ਹਾਲ ਉਹਦੇ ਮੇਰੇ ਨਾਲ ਬਹਿਸ ਕਰ ਲਵੇ।
ਜੀ ਸਰਨਾ ਸਾਹਿਬ, ਕੱਲ੍ਹ ਉਹਨਾਂ ਨੇ ਕਿਹਾ ਕਿ ਸਪੈਸ਼ਲ ਕਿ ਤੁਸੀਂ ਕਿਹੜੇ ਵੀ ਚੈਨਲ ਤੇ ਆ ਕੇ ਸਾਡੇ ਨਾਲ ਬੈਠ ਕੇ।
ਮੈਨੂੰ ਕਹੋ ਜੀ ਮੇਰਾ ਚੈਨਲ ਵੀ ਤੁਹਾਡਾ, ਜਗ੍ਹਾ ਵੀ ਤੁਹਾਡੀ, ਮੈਂ ਤਿਆਰ ਹਾਂ।
ਉਹ ਵੀ ਇਹੋ ਕਹਿ ਰਹੇ ਨੇ।
ਉਹ ਕਹਿ ਨਹੀਂ ਰਹੇ, ਉਹਨੇ ਕਿਹਾ ਨਾ ਐਕਸੈਪਟਡ, ਅਗਰ ਉਸਨੇ ਕਿਹਾ ਤਾਂ ਮੈਂ ਐਕਸੈਪਟ ਕਰਦਾ, ਗੱਲ ਖਤਮ ਹੋ ਗਈ। ਉਹ ਦਾਦੇ ਨੂੰ ਵੀ ਨਾਲ ਬਿਠਾ ਲਿਆ ਜਿਹੜਾ ਗਿਆ ਹੈ ਉੱਤੇ। ਮੇਰੀ ਗੁਜ਼ਾਰਿਸ਼ ਇਹ ਹੈਗੀ, ਭਾਵੇਂ ਅੱਜ ਮਾਹੌਲ ਬਹੁਤ ਖਰਾਬ ਹੈ ਹਿੰਦੁਸਤਾਨ ਦਾ, we are at war with Pakistan, ਪਰ ਮੈਂ ਕਹਾਂਗਾ ਸੈਂਟਰਲ ਸਰਕਾਰ ਨੂੰ ਇਹੋ ਜਿਹੇ ਬੇਈਮਾਨਾਂ ਤੇ ਹੱਥ ਰੱਖਣਾ ਬੰਦ ਕਰ ਦਿਓ।
ਔਰ ਸਰਕਾਰ ਨੂੰ ਕਹਾਂਗਾ, ਕਿਸੇ ਸਕੂਲ, ਦਿੱਲੀ ਕਮੇਟੀ ਦੇ ਸਕੂਲ, ਗੁਰਦੁਆਰੇ, ਉਹਨਾਂ ਦੇ ਜਾਇਦਾਦਾਂ ਨਿਲਾਮ ਕਰਨ ਦੀ ਜ਼ਰੂਰਤ ਨਹੀਂ ਹੈ। ਔਰ ਅਗਰ ਨਿਲਾਮ ਹੋਣੇ ਤੇ ਇਹਨਾਂ ਦੀਆਂ ਕੋਠੀਆਂ, ਇਹਨਾਂ ਦੇ ਜਾਇਦਾਦਾਂ ਨਿਲਾਮ ਹੋਣਗੀਆਂ। ਜਿਹੜੇ ਪੈਸੇ ਘਟਣ ਇਕੱਠੇ ਹੋਣਗੇ, ਉਹ ਦੇਵਾਂਗੇ। ਜੇ ਫਿਰ ਵੀ ਬਚ ਗਏ, ਉਹ ਅਸੀਂ ਸੰਗਤ ਕੋਲੋਂ ਕਰਾ ਕੇ ਜਮ੍ਹਾਂ ਕਰਾ ਦੇਵਾਂਗੇ। ਪਰ ਸਭ ਤੋਂ ਪਹਿਲਾਂ ਸਰਸਾ, ਕਾਲਕਾ, ਕਾਹਲੋਂ, ਫਾਲੋਂ, ਇਹਨਾਂ ਸਭ ਦੀਆਂ ਜਾਇਦਾਦਾਂ ਜ਼ਬਤ ਹੋਣ, ਸਭ ਦੀਆਂ।
ਉਹਨਾਂ ਦਾ ਜਦੋਂ ਇਹ ਜਦੋਂ ਵੀ ਇਹ ਮਾਮਲਾ ਉੱਠਦਾ ਹੈ ਟੀਚਰਾਂ ਵਾਲਾ, ਦਸ ਬਾਰਾਂ ਸਾਲ ਹੋ ਗਏ ਨੇ, ਜਦੋਂ ਵੀ ਉੱਠਦਾ ਹੈ ਤੇ ਇੱਕ ਦੂਸਰੇ ਖਿਲਾਫ ਬਿਆਨਬਾਜ਼ੀ ਸ਼ੁਰੂ ਹੋ ਜਾਂਦੀ ਹੈ। ਲੇਕਿਨ ਫੈਕਟਸ ਦੇ ਹਿਸਾਬ ਨਾਲ ਕਿੱਦਾਂ ਪਤਾ ਲੱਗੇ ਕਿ ਇਹ ਮਾਮਲਾ ਸ਼ੁਰੂ ਕਿੱਦਾਂ ਹੋਇਆ, ਕਸੂਰਵਾਰ ਕੌਣ ਹੈ? ਫੈਕਟਸ ਦੇ ਮੁਤਾਬਿਕ, ਬਿਆਨਬਾਜ਼ੀ ਤੇ ਸਭ ਨਹੀਂ ਜਾਂਦੀ।
ਦੇਖੋ, ਮੇਰੀ ਗੱਲ ਸੁਣੋ, ਮੈਂ ਜੋ ਗੱਲ ਕਹਿ ਰਿਹਾ, ਫੈਸਲਾ ਤੇ ਹੋਇਆ ਹੈ, ਦੋ ਹਜ਼ਾਰ ਤੇਰਾਂ ਤੱਕ ਕੋਈ ਸਾਡੇ ਤੇ ਮੁਕੱਦਮਾ ਸੀ? ਦਿੱਲੀ ਕਮੇਟੀ ਦੇ ਉੱਤੇ ਕਿਸੇ ਕਿਸਮ ਦਾ ਕੋਈ ਮੁਕੱਦਮਾ ਨਹੀਂ ਸੀ, ਨਾ ਸਕੂਲਾਂ ਦਾ।
ਟੀਚਰ ਟੀਚਰਾਂ ਦਾ ਕੋਈ ਕੇਸ ਨਹੀਂ ਦੋ ਹਜ਼ਾਰ ਤੇਰਾਂ ਤੱਕ?
ਇੱਕ ਇੱਕ ਦਿਖਾ ਦਿਓ ਕੋਈ। ਦੇਖੋ, ਮੇਰੇ ਹਿਸਾਬ ਤੇ ਕੋਈ ਵੀ ਨਹੀਂ ਸੀ। ਕੋਈ ਇਹ ਕਹੇ, ਅੱਛਾ ਜੀ, ਮੈਨੂੰ ਤਰੱਕੀ ਨਹੀਂ ਮਿਲੀ, ਫਲਾਣੀ, ਮੇਰੇ ਤਨਖਾਹਾਂ ਦਾ ਕੋਈ ਨਹੀਂ ਸੀ, ਇੱਕ ਪੈਸੇ ਦਾ ਨਹੀਂ ਸੀ।
ਪਰ ਸਿਕਸ ਪੇ ਕਮਿਸ਼ਨ ਵਗੈਰਾ ਦਾ ਕੋਈ ਉਹ ਨਹੀਂ ਸੀ?
ਨਾ। ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਹੋਰ ਦੱਸ ਦੇਣਾ।
ਐਸਾ ਹੈ ਕਿ ਇਹਨਾਂ ਨੇ ਇੱਕ ਟੇਬਲ ਸਬਮਿਟ ਕੀਤੀ ਸੀ ਹਾਈ ਕੋਰਟ ਦੇ ਅੰਦਰ। ਉਹਨਾਂ ਨੇ ਲਾਇਬਿਲਿਟੀ ਪੁੱਛੀ ਸੀ ਕਿਹਦੇ ਵਕਤ ਤੇ ਕਿੰਨੀ ਲਾਇਬਿਲਿਟੀ ਬਣੀ। ਇਹਨਾਂ ਦੇ ਵਕੀਲ ਨੇ, ਇਹਨਾਂ ਦੀ ਮੈਨੇਜਮੈਂਟ ਨੇ ਪੇਸ਼ ਕੀਤੀ, ਜਿਹਦੇ ਅੰਦਰ ਦਿਖਾਇਆ ਗਿਆ ਤਿਰਾਸੀ ਕਰੋੜ ਰੁਪਇਆ ਲਾਇਬਿਲਿਟੀ ਬਣਦੀ ਸੀ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਤੱਕ ਸਰਨਾ ਸਾਹਿਬ ਦੇ ਪੀਰੀਅਡ ਦੀ, ਜਦਕਿ ਸਰਨਾ ਸਾਹਿਬ ਇੱਕ ਸੌ ਤੇਈ ਕਰੋੜ ਰੁਪਏ ਦੀ ਐਫਡੀ ਛੋੜ ਕੇ ਗਏ ਸੀ। ਇਹ ਔਰ ਇਹ ਰਿਟਰਨ ਹੀ ਹੈਗਾ ਵੇ। ਇਹਦਾ ਮਤਲਬ ਅਗਰ ਇੱਕ ਸੌ ਤੇਈ ਸੀ ਔਰ ਤਿਰਾਸੀ ਡਿੱਗ ਦਿੱਤੇ ਤੇ ਚਾਲੀ ਬਚ ਗਏ, ਚਾਲੀ। ਇੱਕ ਮਿੰਟ, ਦੂਜੀ ਗੱਲ, ਇਹਨਾਂ ਨੇ ਇਹ ਲਿਖਿਆ ਕਿ ਅਗਰ ਪਹਿਲੀ ਗੱਲ ਸਰਨਾ ਸਾਹਿਬ ਨੇ ਲੜਾਈ ਲੜੀ ਸੀ ਕਿ ਜੀ ਸਾਰੇ ਦੇ ਸਿਕਸ ਪੇ ਕਮਿਸ਼ਨ ਲਾਗੂ ਨਾ ਕਰੋ, ਕਿਉਂਕਿ ਅਸੀਂ ਮਾਈਨੋਰਿਟੀ ਸਕੂਲਾਂ ਨੇ। ਫਿਰ ਫੈਸਲਾ ਹੋਇਆ ਦੋ ਹਜ਼ਾਰ ਬਾਰਾਂ ਦੇ ਅੰਦਰ ਬੈਠ ਕੇ ਇੱਕ ਐਫੀਡੇਵਿਟ ਫਾਈਲ ਕੀਤਾ in the office of Director of Education, ਜਿਹਦਾ ਬਾਰ-ਬਾਰ ਜ਼ਿਕਰ ਵੀ ਕਰਦੇ ਨੇ। ਇੱਕ ਮੈਨੇਜਮੈਂਟ ਹੋਣ ਦੇ ਨਾਤੇ ਇਹਨਾਂ ਨੇ ਇੱਕ ਫੈਸਲਾ ਹੋਇਆ, ਮਿਨਿਸਟਰ ਸੀ ਲਵਲੀ ਜੀ, ਡਾਇਰੈਕਟਰ ਐਜੂਕੇਸ਼ਨ ਰਜਿੰਦਰ ਜੀ ਸੀ, ਉਹਨਾਂ ਨੇ ਬੈਠ ਕੇ ਫੈਸਲਾ ਕੀਤਾ ਜੀ ਅਗਲੇ ਸਾਲ ਫਰਵਰੀ ਤੋਂ ਅਸੀਂ ਇਹਦੇ ਡਿਊਸ ਪੇ ਕਰਾਂਗੇ, ਸ਼ੁਰੂ ਕਰਾਂਗੇ ਦੇਣਾ, ਦੋ ਹਜ਼ਾਰ ਤੇਰਾਂ ਤੋਂ ਲਾਗੂ ਕਰਾਂਗੇ। ਪਰ ਮੀਨ ਟਾਈਮ ਛੇ ਮਹੀਨੇ ਦੇ ਅੰਦਰ ਇਹਨਾਂ ਦੀ ਮੈਨੇਜਮੈਂਟ ਚੇਂਜ ਹੋ ਗਈ, ਉਸ ਮੈਨੇਜਮੈਂਟ ਦੇ ਅੰਦਰ ਇਹ ਆ ਗਏ, ਇਹਨਾਂ ਨੇ ਦੇਣ ਤੋਂ ਮਨਾ ਕਰਤਾ। ਉੱਥੋਂ ਲਾਇਬਿਲਿਟੀ ਸ਼ੁਰੂ। ਅਗਰ ਇਹ ਦੇ ਦਿੰਦੇ ਟਾਈਮ ਨਾਲ ਤੇ ਇਹ ਲਾਇਬਿਲਿਟੀ ਵੀ ਨਹੀਂ ਬਣਨੀ ਸੀ।
ਦੇਖੋ, ਗੱਲ ਹੈ ਜੀ, ਸਾਡੀ ਨੈਗੋਸ਼ੀਏਸ਼ਨ ਚੱਲ ਰਹੀ ਸੀ।
ਸਾਡੀ ਨੈਗੋਸ਼ੀਏਸ਼ਨ ਚੱਲ ਰਹੀ ਸੀ। ਉਹ ਕਹਿੰਦੇ ਸਨ ਚਪੜਾਸੀ, ਕਲਰਕ ਜੋ ਵੀ ਹੈ, ਭਾਵੇਂ ਤੁਸੀਂ ਫਾਲਤੂ ਰੱਖੇ, ਉਹਨਾਂ ਸਾਰਿਆਂ ਨੂੰ ਤੁਸੀਂ ਸਿਕਸ ਪੇ ਕਮਿਸ਼ਨ ਦਿਓ। ਅਸੀਂ ਖਾਲੀ ਟੀਚਰਸ ਨੂੰ ਦੇਣ ਵਾਸਤੇ ਤਿਆਰ ਸਾਂ, ਪਰ ਫਿਰ ਸਾਡਾ ਫੈਸਲਾ ਆਇਆ ਵੀ ਦੇਣੇ ਪੈਣੇ। ਅਸੀਂ ਕਿਹਾ ਟਾਈਮ ਦਿਓ, ਤੇ ਇੱਕ ਫਰਵਰੀ ਦੋ ਹਜ਼ਾਰ ਤੇਰਾਂ ਤੋਂ ਬਗੈਰ ਕਿਸੇ ਉਹਦੇ ਉਸ ਅਸੀਂ ਮੰਨ ਲਿਆ ਕਿ ਅਸੀਂ ਦਿਆਂਗੇ, ਪ੍ਰੀਵੀਅਸ ਖਤਮ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ, ਮਾਰਚ ਅਪ੍ਰੈਲ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਉਹ ਸੰਤੂਰ ਹੋਟਲ 'ਚ।
ਸੰਤੂਰ ਹੋਟਲ।
ਉੱਥੇ ਹਿੱਤ ਦੇ ਜੰਮੇ ਲਾਇਆ ਗਿਆ। ਹਿੱਤ ਨੇ ਕਿਹਾ ਜੀ ਕਿ ਮੈਂ ਅੱਜ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਸਿਕਸ ਪੇ ਕਮਿਸ਼ਨ ਦਿਆਂਗਾ। ਇਹ ਐਲਾਨ ਕੀਤਾ ਟੀਚਰਸ ਦੇ ਵਿੱਚ, ਉਹਨਾਂ ਨੇ ਜਿੰਦਾਬਾਦ ਕਰਤੀ। ਅਗਲੀ ਪੈਰਾ ਉਹਨੇ ਕਿਹਾ ਜੀ ਮੈਂ ਸਰਨੇ ਦੇ ਵਕਤ ਦਾ ਕੋਈ ਪੈਸਾ ਨਹੀਂ ਦਿਆਂਗਾ। ਉਹਨਾਂ ਨੇ ਕਿਹਾ ਜੀ ਮਨਜ਼ੂਰ ਹੈ। ਮੇਰੇ ਵਕਤ ਪੈਸਾ ਹੈ ਹੀ ਨਹੀਂ, ਚਿੱਠੀ ਦਿੱਲੀ ਕਮੇਟੀ 'ਚ ਪਈ ਹੋਈ ਹੈ ਜਿਹੜੀ ਗਵਰਨਮੈਂਟ ਨੇ ਅਪਰੂਵਲ ਦਿੱਤੀ ਹੋਈ ਸੀ, ਔਰ ਅਸੀਂ ਉਹ ਚਿੱਠੀ ਅਗਸਤ ਵਿੱਚ ਲਿਖੀ ਹੈ ਵੀ ਸਾਨੂੰ ਟਾਈਮ ਦਿੱਤਾ ਜਾਏ। ਗੱਲ ਤਾਂ ਹੈਗੀ ਕਿ ਮੈਂ ਕਿਉਂ ਨਾ ਮੈਂ, ਮੈਂ ਕੀ ਦੇਣਾ, ਮੇਰਾ ਪ੍ਰਾਈਵੇਟ ਸੀ ਕੋਈ, ਮੈਂ ਪੈਸੇ ਬਚਾ ਕੇ ਘਰ ਲੈ ਜਾਂਦਾ ਹੈ ਜੀ। ਪਰ ਅਸੀਂ ਇਹ ਕਿਹਾ ਵੀ ਜਿਹੜਾ ਵੱਧ ਤੋਂ ਵੱਧ ਪੈਸੇ ਦੇ ਸਕੀਏ, ਬਚਾ ਸਕੀਏ, ਜਿੰਨਾ ਲਮਕਾ ਸਕਦੇ ਆ ਲਮਕਾ ਲਈਏ। ਇਹ ਮੇਰੀ ਗਲਤੀ ਹੈ, ਮੈਂ ਕਿਉਂਕਿ ਬਣੀਆਂ ਤਾਂ ਮੈਂ ਕਹਿੰਦਾ ਜਿਹੜੇ ਬਚ ਜਾਣ।